ਇਹ ਜਿਹੜਾ ਮੈਂ ਤੁਹਾਨੂੰ ਨਜ਼ਮ ਸੁਣਾਉਣ ਲੱਗਾ ਵਾਂ ਇਹ ਮੈਲਬੌਰਨ ਆਸਟ੍ਰੇਲੀਆ ਪ੍ਰੋਗਰਾਮ ਹੋਣਾ ਕਾਮ ਰੀਡਾਂ ਦਾ ਉਹਨਾਂ ਨੇ ਲਿਖਾਈ ਹੈ ਕਿਉਂਕਿ ਆਪਾਂ ਜਾ ਨਹੀਂ ਸਕੇ ਉਹਨਾਂ ਇਹ ਲਿਖਾਈ ਆ ਤੇ ਉਹਨਾਂ ਇਹ ਪੜਨੀ ਆ ਮੈਂ ਤੁਹਾਨੂੰ ਵਿੱਚੋਂ ਚੰਦ ਕੇ ਸ਼ਾਰ ਪੜ ਕੇ ਸੁਣਾਉਣਾ ਵਾਂ ਕਹਿੰਦਾ ਕਮੀਆਂ ਕੋਲੇ ਕੰਮ ਕਮੀਆਂ ਕੋਲੇ ਕੰਮ ਮਾਇਆ ਦਾ ਰੱਲਾ ਹੀ ਨਹੀਂ ਕਮੀਆਂ ਕੋਲੇ ਕੰਮ ਮਾਇਆ ਦਾ ਰੱਲਾ ਨਹੀਂ ਕਮੀ ਕੋਲੇ ਭੁੱਖ ਕਮੀ ਦਾ ਅੱਲਾ ਹੀ ਨਹੀਂ ਕਮੀ ਕੋਲੇ ਭੁੱਖ ਕਮੀ ਦਾ ਅੱਲਾ ਹੀ ਨਹੀਂ ਧੀਆ ਸੇਜ ਤੇ ਕਮੀ ਦੀਆਂ ਵੇਛਦੀਆਂ ਨੇ ਧੀਆ ਸੇਜਾਂ ਤੇ ਤੇ ਕਮੀ ਦੀਆਂ ਵੇਛਦੀਆਂ ਨੇ ਪੁੱਤਰ ਭਾਲ ਦਿੰਦੇ ਨੇ ਚੌਥੇ ਪੌਡੇ ਤੇ ਪੁੱਤਰ ਭਾਲ ਦਿੰਦੇ ਨੇ ਚੌਥੇ ਪੌਡੇ ਤੇ ਮਟ ਜਾਣੇ ਸਭ ਸੋਗ ਤੂੰ ਹਿੰਮਤ ਧਾਰ ਤ ਸਹੀ ਮਟ ਜਾਣੇ ਸਭ ਸੋਗ ਤੂੰ ਹਿੰਮਤ ਧਾਰ ਤ ਸਹੀ ਆਪਣਾ ਹੱਥ ਰਖਲਾ ਆਪਣਾ ਹੱਥ ਤੂੰ ਖੁਦ ਰੱਖਾ ਆਪਣੇ ਮੋਢੇ ਤੇ ਆਪਣਾ ਹੱਥ ਤੂੰ ਖੁਦ ਰੱਖਾ ਆਪਣੇ ਮੋਢੇ ਤੇ ਇੱਕ ਕਮੀਆਂ ਦੇ ਵਿੱਚ ਕੋਈ ਗਰੀਬਾਂ ਦਾ ਬਾਲ ਨਿਆਣਾ ਜੇ ਪੜ ਜਾਂਦਾ ਨਾ ਉਹਨੂੰ ਵੀ ਬੜੀ ਬਿਮਾਰੀ ਆ ਉਹ ਆਪਣੇ ਕੁੜਮਕਬੀਲੇ ਚ ਆਪਣੇ ਭਾਈਚਾਰੇ ਚ ਨਹੀਂ ਰਹਿੰਦਾ ਉਹ ਸ਼ਹਿਰ ਜਾ ਕੇ ਵੱਢ ਜਾਂਦਾ ਉਹ ਆਪਣੇ ਬਰਾਦਰੀ ਨੂੰ ਭੁੱਲ ਜਾਂਦਾ ਇਹ ਗੱਲ ਦਾ ਵੀ ਦੁੱਖ ਆ ਕਹਿੰਦਾ ਜੇ ਕਮੀਆਂ ਦਾ ਬਾਲ ਕਿਤੇ ਕੋਈ ਪੜ ਜਾਂਦਾ ਜੇ ਕਮੀਆਂ ਦਾ ਬਾਲ ਕਿਤੇ ਕੋਈ ਪੜ ਜਾਂਦਾ ਕੁੜਮ ਕਬੀਲਾ ਲੈ ਕੇ ਸ਼ਹਿਰੀ ਵੜ ਜਾਂਦਾ ਕੁੜਮ ਕਬੀਲਾ ਛੱਡ ਕੇ ਸ਼ਹਿਰੀ ਵੜ ਜਾਂਦਾ ਤਾਂ ਹੀ ਤਾਂ ਨਿਜਾਮ ਸਾਰੇ ਮੰਨੂ ਵਾਲੇ ਨੇ ਤਾਂ ਹੀ ਤਾਂ ਨਿਜਾਮ ਸਾਰੇ ਮੰਨੂ ਵਾਲੇ ਨੇ ਪੜੇ ਲਿਖੇ ਵੀ ਗਏ ਸਾਰੇ ਨੇ ਠੋਡੇ ਤੇ ਪੜੇ ਲਿਖੇ ਸਾਡੇ ਗਏ ਸਾਰੇ ਨੇ ਠੋਡੇ ਤੇ ਮਿਟ ਜਾਣੇ ਸਭ ਸੋਗ ਤੂੰ ਹਿੰਮਤ ਧਾਰ ਤਸਈ ਮਿਟ ਜਾਣੇ ਸਭ ਸੋਗ ਤੂੰ ਹਿੰਮਤ ਧਾਰ ਤਸਈ ਆਪਣਾ ਹੱਥ ਤੂੰ ਰੱਖ ਲੈ ਆਪਣੇ ਮੋਢੇ ਤੇ ਆਪਣਾ ਹੱਥ ਤੂੰ ਰੱਖ ਲੈ ਆਪਣੇ ਮੋਢੇ ਤੇ ਪਾਣੀ ਇਹ ਜਿਹੜਾ ਮੱਧ ਪ੍ਰਦੇਸ਼ ਚ ਘਟਨਾ ਹੋਈ ਉਹਦੇ ਬਾਰੇ ਲਿਖਿਆ ਪਾਣੀ ਹੋਇਆ ਜ਼ਹਿਰ ਲੋਕ ਪਏ ਮਰਦੇ ਨੇ ਪਾਣੀ ਹੋਇਆ ਜ਼ਹਿਰ ਲੋਕ ਪਏ ਮਰਦੇ ਨੇ ਨੇਤਾ ਮੌਤ ਪਿਛੋਂ ਹੀ ਘੋੜੀ ਚੜਦੇ ਨੇ ਇਹ ਲੋਕੀਓ ਮਰ ਜਾਂਦੇ ਉਦੋਂ ਨੇਤਾ ਜਾਗਦੇ ਆ ਕਹਿੰਦਾ ਨੇਤਾ ਮੌਤ ਪਿਛੋਂ ਹੀ ਘੋੜੀ ਚੜਦੇ ਨੇ ਸਦਰਾਂ ਸਾਡੀਆਂ ਜੂੰਦੇ ਜੀ ਹੀ ਦਫਨ ਹੋਈਆਂ ਸਦਰਾਂ ਸਾਡੀਆਂ ਜੂੰਦੇ ਜਿਹੀ ਹੀ ਤਪਨ ਹੋਈਆਂ ਸਾਡੇ ਸਿਰਾਂ ਤੇ ਪਈਆਂ ਇਹਨਾਂ ਦੇ ਮੋਢੇ ਤੇ ਗਰੀਬਾਂ ਦੇ ਸਿਰ ਪਈਆਂ ਲੀਡਰਾਂ ਦੇ ਮੋਢੇ ਤੇ ਗਰੀਬਾਂ ਦੇ ਸਿਰ ਪਈਆਂ ਲੀਡਰਾਂ ਦੇ ਮੋਢੇ ਤੇ ਮਿਟ ਜਾਣੇ ਸਭ ਸੋਗ ਤੂੰ ਹਿੰਮਤ ਧਾਰ ਸਹੀ ਮਿਟ ਜਾਣੇ ਸਭ ਸੋਗ ਤੂੰ ਹਿੰਮਤ ਮਾਰ ਸਹੀ ਆਪਣਾ ਹੱਥ ਤੇ ਰੱਖ ਲੈ ਤੂੰ ਆਪਣੇ ਮੋਢੇ ਤੇ ਆਪਣਾ ਹੱਥ ਤੂੰ ਰੱਖ ਲੈ ਆਪਣੇ ਮੋਢੇ ਤੇ ਕਿਉਂ ਅੱਗੇ ਲਿਖਿਆ ਜੀ ਮੇਰਾ ਇੱਕ ਬੜਾ ਪਿਆਰਾ ਮਿੱਤਰ ਆ ਉਹਤੇ ਮੈਂ ਲਿਖਿਆ ਕਿਉਂ ਮਨ ਚੋਂ ਲਿਆ ਧਾਰ ਕਿਉਂ ਮਨ ਚੋਂ ਲਿਆ ਧਾਰ ਕੇ ਕਰਮੀ ਧੁੱਪਾਂ ਨੇ ਕਿਉਂ ਮਨ ਚੋਂ ਲਿਆ ਧਾਰ ਕੇ ਕਰਮੀ ਧੁੱਪਾਂ ਨੇ ਨਿਕਲ ਤੂੰ ਅੰਦਰੋਂ ਬਾਹਰ ਸੋਹਣੀਆਂ ਰੁੱਤਾਂ ਨੇ ਕੰਮੀ ਨੂੰ ਮੈਂ ਕਿਹਾ ਬਿਲਕੁਲ ਡਰਨਾ ਨਹੀਂ ਭਾਈ ਕੰਮ ਕਰਨਾ ਤੇ ਪਰ ਆਪਣੇ ਅੰਦਰੋਂ ਤੋਂ ਬਾਹਰ ਨਿਕਲੇ ਕਰੀ ਦੁਨੀਆ ਸਾਹਮਣੇ ਆਪਣੇ ਵਿਚਾਰ ਤੇ ਰੱਖ ਕਹਿੰਦਾ ਕਿਉਂ ਮਨ ਚੋਂ ਲਿਆ ਧਾਰ ਕੇ ਕਰਮੀ ਧੁੱਪਾਂ ਨੇ ਨਿਕਲ ਤੂੰ ਅੰਦਰੋਂ ਬਾਹਰ ਸੋਹਣੀਆਂ ਰੁੱਤਾਂ ਨੇ ਹੱਥ ਕਰ ਲੈ ਤੂੰ ਕਾਰ ਹੱਥੀਂ ਕਰ ਲੈ ਕਾਰ ਹੱਥੀਂ ਕਰ ਲੈ ਕਾਰ ਕਲੰਡਰ ਤਾਂ ਬਦਲੂ ਅਥੀ ਕਰ ਲੈ ਕਾਰ ਕਲੰਡਰ ਤਾਂ ਬਦਲੂ ਆਪਣੇ ਮੈਂ ਯਾਰ ਬਾਰੇ ਲੈਣ ਲਿਖੀ ਆ ਅਥੀ ਕਰ ਲੈ ਕਾਰ ਕਲੰਡਰ ਤਾਂ ਬਦਲੂ ਸਾਰੇ ਕੰਮ ਨਾ ਸੁੱਟ ਤੂੰ ਵਿਚਾਰੇ ਰੋਡੇ ਤੇ ਸਾਰੇ ਕੰਮ ਨਾ ਸੁੱਟ ਵਿਚਾਰੇ ਰੋਡੇ ਤੇ ਮਿਟ ਜਾਣੇ ਸਭ ਸੋਗ ਤੂੰ ਹਿੰਮਤ ਧਾਰ ਸਹੀ ਮਿਟ ਜਾਣੇ ਸਭ ਸੋਗ ਤੂੰ ਹਿੰਮਤ ਮਾਰ ਸਹੀ ਆਪਣਾ ਹੱਥ ਰੱਖ ਲੈ ਤੂੰ ਆਪਣੇ ਮੋਢੇ ਤੇ ਆਪਣਾ ਹੱਥ ਤੂੰ ਰੱਖ ਲੈ ਆਪਣੇ ਮੋਢੇ ਤੇ ਸੋ ਮੈਂ ਇੱਕ ਬੇਨਤੀ ਹੋਰ ਕਰੂੰਗਾ ਵੀ ਜਿਹੜੇ ਵੱਡੇ ਵੱਡੇ ਅਫਸਰ ਲੱਗੇ ਸਾਡੇ ਗਰੀਬ ਘਰਾਂ ਦੇ ਵਿੱਚੋਂ ਪੜ ਕੇ ਬੱਚੇ ਜਿਹੜੇ ਅੱਜਕੱਲ بڑے ਵੱਡੇ ਵੱਡੇ ਅਫਸਰ ਮੇਰੇ ਪਿੰਡ ਦੇ ਵੀ ਆ ਲਖਾਂਉਂਦੀ ਪਿੰਡ ਜੱਲੂਵਾਲ ਤੇ ਵੀ ਆ ਅਮਰਨਗਲਦੇ ਵੀ ਆ ਹੋਰ ਮੇਰੇ ਸ਼ਹਿਰ ਦੇ ਪੰਜਾਬ ਦੇ ਆ ਉਹ ਆਪਣੀ ਬਰਾਦਰੀ ਵੱਲ ਥੋੜਾ ਜਿਹਾ ਧਿਆਨ ਦੇਣਾ ਤਗੜੇ ਲੋਕਾਂ ਦਾ ਪਿੱਛਾ ਛੱਡ ਕੇ ਆਪਣੀ ਬਰਾਦਰੀ ਦਾ ਸਵਾਰਨ ਕਿਉਂਕਿ ਬਰਾਦਰੀ ਅਕਸਰ ਨੂੰ ਕੰਮ ਆਉਂਦੀ ਆ ਜੰਮਣੇ ਤੇ ਮਰਨੇ ਆਪਣੀ ਬਰਾਦਰੀ ਤੋਂ ਬਿਨਾਂ ਨਹੀਂ ਹੁੰਦੇ ਕਹਿੰਦੇ ਪੁੱਤਾਂ ਨਾਲ ਬਰਾਤਾਂ ਸੋਭਦੀਆਂ ਤੇ ਧੀਆਂ ਨਾਲ ਮਕਾਨਾਂ ਪੁੱਤਾਂ ਨਾਲ ਬਰਾਤਾਂ ਸੋਭਦੀਆਂ ਤੇ ਧੀਆਂ ਨਾਲ ਮਕਾਨਾ ਮਰਗੇ ਜਦੋਂ ਬੰਦਿਆ ਫਿਰ ਆਪਣੇਆਂ ਤੋਂ ਬਗੈਰ ਨਹੀਂ ਕਿਸੇ ਨੇ ਆਣਾ ਆਪਣੇਆਂ ਤੋਂ ਬਗੈਰ ਨਹੀਂ ਕਿਸੇ ਨੇ ਆਣਾ ਸੋ ਇਹ ਆ ਵੀ ਆਪਣੇ ਪਰਿਵਾਰਾਂ ਨੂੰ ਆਪਣੀਆਂ ਬਰਾਦਰੀ ਨੂੰ ਨਾ ਛੱਡੋ ਤਗੜਿਆਂ ਦੇ ਨਾ ਹੋ ਆਪਣੇ ਲਈ ਮਰੋ